ਨਿਊਜ਼ ਲੱਗੀ ਸੀ ਕਿ ਕਿਸੇ ਇੱਕ ਆਮ ਜਨਤਾ ਦੇ ਵੱਲੋਂ ਇੱਕ ਪਟੀਸ਼ਨ ਪਾਇਆ ਗਿਆ, ਜੋ ਹਾਈ ਕੋਰਟ ਨੇ ਕਿਹਾ ਕਿ ਇਸ ਦਾ ਜੋ ਹੈ ਸੈਂਟਰ ਇਸ ਚੀਜ਼ ਦਾ ਫੈਸਲਾ ਕਰੇਗੀ ਕਿ ਕਿਹਨਾਂ ਨੇ ਮੰਗ ਰੱਖੀ ਕਿ ਜਿਹੜੇ ਛੱਬੀ ਟੂਰਿਸਟ ਸੀ ਜਿਹੜੇ ਪਹਿਲਗਾਮ 'ਚ ਜਿਨ੍ਹਾਂ ਦੀ ਉੱਥੇ ਡੈਥ ਹੋ ਗਈ ਹੈ, ਬੜੀ ਦੁੱਖ ਦੀ ਗੱਲ ਹੈ ਸਾਡੇ ਲਈ ਉਹ ਵੀ, ਕਿਉਂਕਿ ਉਹ ਵੀ ਆਪਣੇ ਦੇਸ਼ ਦੇ ਹੀ ਨਾਗਰਿਕ ਸੀ, ਉਹਨਾਂ ਦੀ ਸ਼ਹੀਦੀ ਦੀ ਗੱਲ ਕੀਤੀ ਕਿ ਉਹਨਾਂ ਨੂੰ ਸ਼ਹੀਦੀ ਦਾ ਦਰਜਾ ਦਿੱਤਾ ਜਾਵੇ। ਪਰ ਮੈਂ ਇਹ ਕਹਿਣਾ ਚਾਹਾਂਗੀ ਪੰਜਾਬ ਸਰਕਾਰ ਨੂੰ, ਇਹ ਪੰਜਾਬ ਦਾ ਪੁੱਤ ਸੀ, ਹਿੰਦੁਸਤਾਨ ਦੇ ਨਾਲ ਨਾਲ ਤੁਹਾਡੇ ਸੂਬੇ ਦਾ ਪੁੱਤ ਸੀ, ਜਿਹਨੇ ਦੇਸ਼ ਦੇ ਖਾਤਰ ਆਪਦੀ ਜਾਨ ਗਵਾਈ। ਤੁਸੀਂ ਇੱਡਾ ਨੱਬੇ ਔਰ ਬਾਨਵੇਂ ਜਿਹੜਾ ਲਸ਼ਕਰ ਲਈ ਫਿਰਦੇ ਹੋ ਐਮਐਲਏਆਂ ਦਾ, ਕੀ ਤੁਹਾਡੇ ਚੋਂ ਇੱਕ ਵੀ ਨਹੀਂ ਬੋਲਣ ਲਾਇਕ ਹੈਗਾ? ਕਿ ਤੁਸੀਂ ਗੂੰਗੇ ਹੋ ਕਿ ਜਾ ਕੇ ਵਿਧਾਨ ਸਭਾ 'ਚ ਇਸ ਮੁੱਦੇ ਨੂੰ ਕਿਉਂ ਨਹੀਂ ਚੱਕਦੇ, ਕਿਉਂ ਨਹੀਂ ਗੱਲ ਕਰਦੇ ਕਿ ਬੱਚਾ ਸ਼ਹੀਦ ਹੋਇਆ ਪੰਜਾਬ ਦਾ, ਇਸ ਨੂੰ ਸ਼ਹਾਦਤ ਦਾ ਬਰਾਬਰ ਦਾ ਦਰਜਾ ਦਿੱਤਾ ਜਾਵੇ, ਇਸ ਦੇ ਪੇਰੈਂਟਸ ਨੂੰ ਜਿਹੜਾ ਜੋ ਹੱਕ ਬਣਦੇ ਇੱਕ ਫੌਜੀ ਦੇ, ਉਹ ਫੌਜੀ ਦੇ ਹੱਕ ਦਿੱਤੇ ਜਾਣ। ਇਹ ਪੰਜਾਬ ਸਰਕਾਰ ਦਾ ਹੱਕ ਨਹੀਂ ਬਣਦਾ? ਮੈਨੂੰ ਤਾਂ ਇਹਨਾਂ ਤੋਂ ਇਹ ਵੀ ਪਤਾ ਲੱਗਾ ਕਿ ਜਿਸ ਦਿਨ ਉਸ ਬੱਚੇ ਦਾ, ਆਕਾਸ਼ਦੀਪ ਦਾ ਇੱਥੇ ਸੰਸਕਾਰ ਹੋ ਰਿਹਾ ਸੀ, ਤੇ ਇੱਕ ਪਾਸੇ ਸੀਐਮ ਸਾਹਿਬ ਦੀ ਪਤਨੀ, ਉਹਨਾਂ ਦਾ ਇੱਥੇ ਪ੍ਰੋਗਰਾਮ ਰੱਖਿਆ ਗਿਆ ਸੀ, ਜਿਸ ਨੂੰ ਰੁਕਵਾਉਣ ਦੇ ਵਿੱਚ ਜਿਹੜੀਆਂ ਸਾਡੀਆਂ ਕਿਸਾਨ ਜਥੇਬੰਦੀਆਂ ਉਹਨਾਂ ਨੇ ਸਾਥ ਦਿੱਤਾ। ਕਿ ਇਹਨਾਂ ਨੂੰ ਇਹ ਮਹਿਸੂਸ ਨਹੀਂ ਹੋਇਆ ਕਿ ਉਹ ਪ੍ਰੋਗਰਾਮ ਉਸ ਦਿਨ ਜ਼ਰੂਰੀ ਸੀ? ਇੱਕ ਮਾਂ ਉੱਥੇ ਰੋ ਰਹੀ ਸੀ, ਬਿਲਖ ਰਹੀ ਸੀ, ਤੇ ਉੱਥੇ ਇੱਕ ਪਾਸੇ ਤੁਸੀਂ ਸਿੰਗਰ ਸੱਦ ਰਹੇ ਹੋ ਔਰ ਪ੍ਰੋਗਰਾਮ ਅਰੇਂਜ ਕਰ ਰਹੇ ਹੋ। ਇਹ ਪੰਜਾਬ ਦੀ ਸਰਕਾਰ ਕਿੱਥੇ ਜ਼ਿੰਮੇਵਾਰ ਆ, ਜਿੱਥੇ ਤੁਸੀਂ ਗੱਲਾਂ ਨੂੰ ਬਹੁਤ ਕੁਝ ਦੱਸ ਰਹੇ ਹੋ ਲੋਕਾਂ ਨੂੰ, ਲੇਕਿਨ ਆਹ ਦੇਖੋ ਆ ਜਾ ਕੇ ਜਿਹੜੀ ਸੀਐਮ ਸਾਹਿਬ ਇੱਥੇ ਆਉਣ ਦੀ ਇੱਕ ਜ਼ਹਿਮਤ ਉਠਾਓ, ਇੱਥੇ ਮਾਂ ਨੂੰ ਆ ਕੇ ਦੇਖੋ ਕਿਸ ਤਰੀਕੇ ਨਾਲ ਤੜਫ ਰਹੀ ਹੈ। ਸੂਬਾ ਤੁਸੀਂ ਚਲਾ ਰਹੇ ਹੋ, ਸੀਐਮ ਤੁਸੀਂ ਹੋ, ਤੁਹਾਡਾ ਹੱਕ ਬਣਦਾ ਸੈਂਟਰ ਨਾਲ ਇਹ ਗੱਲ ਕਰਨ ਦਾ ਕਿ ਜਾਂ ਤਾਂ ਅਗਨੀਵੀਰ ਬੰਦ ਕਰ ਦਿਓ, ਨਹੀਂ ਤੇ ਸਾਡੀਆਂ ਮਾਵਾਂ ਹੋਰ ਪੁੱਤ ਨਹੀਂ ਮਰਵਾਉਣਗੀਆਂ।